ਜੀਤ ਕੋਟਲੀ ਉਹ ਨੌਜਵਾਨ ਹੈ ਜਿਸ ਨੌਜਵਾਨ ਨੇ ਇੱਕ ਬਾਤ ਹੀ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਮੇਰੇ ਮਿੱਤਰੋ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ ਮੈਂ ਜੀਤ ਨੂੰ ਪੁੱਛਿਆ ਅਮਰੀਕ ਮੈਂ ਕਿਹਾ ਵੀ ਤੇਰਾ ਕੋਈ Google Pay ਚੱਲਦਾ ਹੈ ਵੀ ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਯਾਰ ਵੀ ਕੁਝ ਨਾ ਕੁਝ ਜ਼ਰੂਰ ਮਦਦ ਹੋ ਜੂਗੀ ਕਹਿੰਦਾ ਬਾਈ ਮੈਂ ਤਾਂ ਕਦੇ ਚਲਾਇਆ ਹੀ ਨਹੀਂ ਯਾਰ ਦੇਖੋ ਐਡਾ ਫਕਰ ਸੁਹਾ ਦਾ ਇਹ ਬੰਦਾ ਹੈ ਔਰ ਸਾਫ਼ ਇਨਸਾਨ ਹੈ ਮੈਂ ਵੀ ਜੀਤ ਕੋਟਲੀ ਵਾਲਿਆ ਅੱਜ ਇਸ ਦਗਾਲ ਦੀ ਧਰਤੀ ਤੋਂ ਖੜਕੇ ਆਪਾਂ ਸਾਰੇ ਖੇਡ ਪ੍ਰਮੋਟਰਾਂ ਨੂੰ ਬੇਨਤੀ ਕਰਦੇ ਆ ਕਬੱਡੀ ਦੇ ਪ੍ਰਮੋਟਰਾਂ ਨੂੰ ਵੀ ਆਪਾਂ ਵੱਡੇ ਪੱਦਰ ਤੇ ਭਰਾ ਦਾ ਮਾਨ ਸਨਮਾਨ ਵੀ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਵਿਦੇਸ਼ਾਂ ਦਾ ਸੀਜ਼ਨ ਜਿਹੜਾ ਹੈ ਉਹ ਸ਼ੁਰੂ ਹੋਣਾ ਹੈ ਤੇ ਆਪਾਂ ਇਸ ਵੀਰ ਨੂੰ ਮੇਰੇ ਵੀਰੋ ਜਰੂਰ ਮੌਕਾ ਦਈਏ ਵਿਦੇਸ਼ਾਂ ਦੀ ਧਰਤੀ ਤੇ ਖੇਡਣ ਦਾ ਲੈ ਵੀ ਜੀਤ 2 ਮਾਰਚ ਨੂੰ ਮੇਰੇ ਆਪਣੇ ਪਿੰਡ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਹੈ ਜਿੰਨਾ ਵੀ ਇਸ ਭਰਾ ਤੋਂ ਸਰਿਆ ਨੌਜਾਨਾ ਤੇਰਾ ਮਾਨ ਸਨਮਾਨ ਆਪਾਂ ਜਰੂਰ ਕਰਾਂਗੇ ਕਿਉਂਕਿ ਤੂੰ ਇਹਨਾਂ ਖੇਡ ਮੈਦਾਨਾਂ ਦਾ ਹੀਰੋ ਹੈ ਔਰ ਕੋਟਲੀ ਵਾਲੇ ਜੀਤ ਨੂੰ ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਮੇਰੇ ਪੰਜਾਬੀ ਵੀਰੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਦਾ ਗੂਗਲ 'ਤੇ ਲਾ ਕੇ ਇੱਕ Google Pay ਜਿਹੜਾ ਵਾਇਰਲ ਕਰਾਂਗੇ ਤੇ ਉਹਦੇ ਤੇ ਜਿਹੜਾ ਵੀ ਵੀਰ 5 10 150 ਦੇ ਨਾਲ ਮਦਦ ਕਰਨੀ ਚਾਹੁੰਦਾ ਤਾਂ ਉਹ ਜਰੂਰ ਕਰਿਓ ਮੇਰੇ ਵੀਰੋ ਸਾਡਾ ਫਰਜ਼ ਬਣਦਾ ਹੈ ਇਸ ਤਰ੍ਹਾਂ ਦੇ ਖਿਡਾਰੀਆਂ ਦੇ ਨਾਲ ਖੜਨ ਦਾ ਜੀਤ ਕੋਟਲੀ ਸਾਡੀ ਖੇਡ ਕਬੱਡੀ ਦਾ ਬਹੁਤ ਵੱਡਾ ਸਤਾਰਾ ਹੈ ਸਾਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ ਜੀਤ